ਉੱਨੀ ਸੌ ਇਕਾਹਠ ਤੇਰਾਂ ਅਗਸਤ ਦੀ ਸਵੇਰ ਨੂੰ ਪੂਰਬੀ ਜਰਮਨੀ ਦੇ ਸੈਨਿਕਾਂ ਅਤੇ ਪੁਲਿਸ ਨੇ ਬਰਲਿਨ ਦੀਆਂ ਗਲੀਆਂ ਵਿੱਚ ਰੁਕਾਵਟਾਂ ਲਗਾਉਣੀਆਂ ਸ਼ੁਰੂ ਕੀਤੀਆਂ। ਇਸ ਰਾਤ ਨੇ ਇਤਿਹਾਸ ਦੀ ਸਭ ਤੋਂ ਬਦਨਾਮ ਲਕੀਰ ਨੂੰ ਜਨਮ ਦਿੱਤਾ, ਬਰਲਿਨਵਾਲ। ਇਹ ਕੰਧ ਨੇ ਪਰਿਵਾਰਾਂ ਨੂੰ ਵੱਖ ਕਰਕੇ ਰੱਖ ਦਿੱਤਾ, ਸਿਰਫ ਜਰਮਨੀ ਹੀ ਨਹੀਂ ਸਗੋਂ ਪੂਰੀ ਦੁਨੀਆ ਨੂੰ ਵੰਡ ਦਿੱਤਾ। ਇਸ ਦੀਆਂ ਜੜ੍ਹਾਂ ਦੂਜੇ ਵਿਸ਼ਵ ਯੁੱਧ ਵਿੱਚ ਸਨ, ਜਦੋਂ ਅਮਰੀਕਾ, ਬ੍ਰਿਟਨ, ਫਰਾਂਸ ਅਤੇ ਸੋਵੀਅਤ ਯੂਨੀਅਨ ਨੇ ਨਾਜ਼ੀ ਜਰਮਨੀ ਨੂੰ ਹਰਾਇਆ। ਪਰ ਜੰਗ ਤੋਂ ਬਾਅਦ ਇਹ ਸਾਥੀ ਇੱਕ ਦੂਜੇ ਨਾਲ ਟਕਰਾ ਗਏ। ਪੱਛਮੀ ਤਾਕਤਾਂ ਆਜ਼ਾਦ ਬਾਜ਼ਾਰ ਚਾਹੁੰਦੀਆਂ ਸਨ, ਜਦਕਿ ਸੋਵੀਅਤ ਯੂਨੀਅਨ ਕਮਿਊਨਿਸਟ ਰਾਜ ਫੈਲਾਉਣਾ ਚਾਹੁੰਦਾ ਸੀ। ਜਰਮਨੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ। ਪਹਿਲਾਂ ਲੋਕ ਆਸਾਨੀ ਨਾਲ ਪਾਰ ਜਾ ਸਕਦੇ ਸਨ, ਪਰ ਉੱਨੀ ਸੌ ਇਕਾਹਠ ਵਿੱਚ ਇਹ ਆਜ਼ਾਦੀ ਖਤਮ ਹੋ ਗਈ। ਬਰਲਿਨਵਾਲ ਤਰਤਾਲੀ ਕਿਲੋਮੀਟਰ ਲੰਬੀ ਕੰਧ ਸੀ, ਜਿਸ ਨੂੰ ਕਾਂਟੇਦਾਰ ਤਾਰਾਂ, ਸੀਮੈਂਟ ਦੀਆਂ ਰੁਕਾਵਟਾਂ, ਕੁੱਤੇ ਅਤੇ ਲੈਂਡਮਾਈਨ ਨਾਲ ਮਜ਼ਬੂਤ ਕੀਤਾ ਗਿਆ ਸੀ। ਉੱਨੀ ਸੌ ਇਕਾਹਠ ਤੋਂ ਉੱਨੀ ਸੌ ਉਨਾਨਵੇਂ ਤੱਕ ਪੰਜ ਹਜ਼ਾਰ ਲੋਕ ਕਿਸੇ ਨਾ ਕਿਸੇ ਤਰੀਕੇ ਬਰਲਿਨਵਾਲ ਤੋਂ ਭੱਜਣ ਵਿੱਚ ਸਫਲ ਹੋਏ। ਨੌਂ ਨਵੰਬਰ ਉੱਨੀ ਸੌ ਉਨਾਨਵੇਂ ਨੂੰ ਪੂਰਬੀ ਜਰਮਨੀ ਦੇ ਲੋਕਾਂ ਨੇ ਆਜ਼ਾਦੀ ਲਈ ਵੱਡਾ ਵਿਦਰੋਹ ਕੀਤਾ। ਰਾਤ ਨੂੰ ਕੰਧ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਹਜ਼ਾਰਾਂ ਲੋਕ ਪੱਛਮੀ ਬਰਲਿਨ ਵਿੱਚ ਦਾਖਲ ਹੋਏ। ਲੋਕਾਂ ਨੇ ਜਸ਼ਨ ਮਨਾਇਆ। ਕੰਧ ਟੁੱਟੀ ਅਤੇ ਇਤਿਹਾਸ ਬਦਲ ਗਿਆ। ਅੱਜ ਵੀ ਬਰਲਿਨਵਾਲ ਦੇ ਕੁਝ ਹਿੱਸੇ ਮੌਜੂਦ ਹਨ।